ਸਨਅਤ ਮੰਤਰੀ ਮਦਨ ਮੋਹਨ ਮਿੱਤਲ ਨੇ ਇੱਕ ਵਿਵਾਦਤ ਬਿਆਨ ਦਿੱਤਾ ਹੈ। ਲੁਧਿਆਣਾ 'ਚ ਕਾਰੋਬਾਰੀਆਂ ਨੂੰ ਸੰਬੋਧਿਤ ਕਰਦਿਆਂ ਮਿੱਤਲ ਨੇ ਲੁਧਿਆਣਾ ਵਿੱਚ ਮਿਲੀ ਹਾਰ ਦਾ ਜੰਮ ਕੇ ਗੁੱਸਾ ਕੱਢਿਆ। ਲੁਧਿਆਣਾ ਤੋਂ ਅਕਾਲੀ ਉਮੀਦਵਾਰ ਮਨਪ੍ਰੀਤ ਇਆਲੀ ਨੂੰ ਮਿਲੀ ਹਾਰ ਦੀ ਭੜਾਸ ਮਿੱਤਲ ਨੇ ਲੁਧਿਆਣਾ ਦੇ ਲੋਕਾਂ ਤੇ ਕੱਢੀ। ਉਹਨਾਂ ਕਿਹਾ ਹੈ ਕਿ ਜਿੰਨਾ ਗੁੜ ਪਾਓਗੇ, ਉਨਾ ਮਿੱਠਾ ਹੋਏਗਾ, ਇਹ ਕਹਾਵਤ ਕਹੀ। ਮਿੱਤਲ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਲੁਧਿਆਣਾ ਦੀ ਜਨਤਾ ਤੇ ਘੱਟ ਵੋਟਾਂ ਪਾ ਕੇ ਇਆਲੀ ਨੂੰ ਹਰਾਇਆ ਹੈ, ਇਸ ਲਈ ਹੁਣ ਲੁਧਿਆਣਾ ਦੀ ਇੰਡਸਟਰੀ ਦਾ ਖਿਆਲ ਰੱਖੋ। ਲੁਧਿਆਣਾ 'ਚ ਫੀਕੋ(ਫੈਡਰੇਸ਼ਨ ਆਫ ਇੰਡਸਟਰੀ ਐਂਡ ਕਮਰਸ਼ੀਅਲ) ਦੇ ਵੱਲੋਂ welcome programme ਆਯੋਜਿਤ ਕਰਵਾਇਆ ਗਿਆ। ਕਾਰੋਬਾਰੀਆਂ ਦੇ ਵੱਲੋਂ ਮੰਤਰੀ ਜੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਨੂੰ ਮੰਤਰੀ ਸਾਹਿਬ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਏਗਾ। ਸਨਅਤ ਮੰਤਰੀ ਤਾਂ ਲੁਧਿਆਣਾ ਦੇ ਵਿੱਚ ਮਿਲੀ ਹਾਰ ਦਾ ਗੁੱਸਾ ਕੱਢ ਗਏ, ਪਰ ਉਹਨਾਂ ਦਾ ਇਹ ਬਿਆਨ ਉਹਨਾਂ ਦੇ ਲਈ ਮੁਸ਼ਕਲਾਂ ਜ਼ਰੂਰ ਖੜੀਆਂ ਕਰ ਸਕਦਾ ਹੈ। ਜਦਕਿ ਮਨਪ੍ਰੀਤ ਸਿੰਘ ਇਆਲੀ ਨਾਲ ਕੁਝ ਦੇਰ ਪਹਿਲਾਂ ਗੱਲ ਹੋਈ ਸੀ ਤਾਂ ਉਹਨਾਂ ਕਿਹਾ ਸੀ ਕਿ ਮਦਨ ਮੋਹਨ ਮਿੱਤਲ ਦੇ ਵੱਲੋਂ ਸਿਰਫ ਮਜ਼ਾਕੀਆ ਅੰਦਾਜ਼ ਦੇ ਵਿੱਚ ਇਹ ਗੱਲ ਕਹੀ ਗਈ ਸੀ, ਪਰ ਇਹ ਮਜ਼ਾਕੀਆ ਅੰਦਾਜ਼ ਵੀ ਉਹਨਾਂ ਨੂੰ ਭਾਰੀ ਪੈ ਸਕਦਾ ਹੈ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਮਨਾਉਣ ਦੇ ਲਈ ਨਵੀਆਂ-ਨਵੀਆਂ ਮੁਹਿੰਮਾਂ ਛੇੜੀਆਂ ਜਾ ਰਹੀਆਂ ਨੇ। ਜਿਹੜੇ ਜਿਹੜੇ ਮੁੱਦੇ ਪੰਜਾਬ ਦੇ ਵਿੱਚ ਉਹਨਾਂ ਦੇ ਵੋਟ ਬੈਂਕ ਨੂੰ ਘਾਟਾ ਪਾਉਂਦੇ ਨਜ਼ਰ ਆਏ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਲਈ। ਪਰ ਇੱਕ ਪਾਸੇ ਉਹਨਾਂ ਦੇ ਹੀ ਮੰਤਰੀਆਂ ਦੇ ਵੱਲੋਂ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਣੇ, ਯਾਨੀ ਕਿ ਮਦਨ ਮੋਹਨ ਮਿੱਤਲ ਨੇ ਜਿਸ ਤਰ੍ਹਾਂ ਗੁੜ ਦੇ ਵਿੱਚ ਲਪੇਟ ਕੇ ਹੀ ਧਮਕੀ ਦਿੱਤੀ ਹੈ ਇੰਡਸਟਰੀਲਿਸਟ ਨੂੰ ਕਿ ਜਿੰਨਾ ਗੁੜ ਪਾਓਗੇ, ਉਨਾ ਹੀ ਮਿੱਠਾ ਹੋਵੇਗਾ, ਇਹ ਬੁਰਾ ਜ਼ਰੂਰ ਸਾਬਿਤ ਹੋ ਸਕਦਾ ਹੈ ਪੰਜਾਬ ਸਰਕਾਰ ਦੇ ਲਈ।
ਅੱਜ ਸਿੰਪਲ ਐਮਐਲਏ ਤੌਰ ਤੋਂ ਤੁਸੀਂ ਇੰਟਰੋਡਿਊਸ ਕੀਤਾ, ਪਰ ਮੈਂ ਫਿਗਰਸ ਲੱਤੀਆਂ ਤਾਂ ਇਆਲੀ ਸਾਹਿਬ ਨੂੰ ਪੁੱਛਿਆ, ਮੈਂ ਤੁਹਾਨੂੰ ਕਿੰਨੀ ਵੋਟ ਪਈ ਹੈ ਇੱਥੇ? ਦੇਖੋ ਤੁਸੀਂ, ਬਿੱਟੂ ਨੂੰ ਵੋਟ ਪਈ 2 ਲੱਖ, ਇਆਲੀ ਸਾਹਿਬ ਨੂੰ ਪਈ 1.5 ਲੱਖ। ਮੈਂ ਲੁਧਿਆਣਾ ਸ਼ਹਿਰ ਦੀ ਗੱਲ ਕਰਦਾ। ਔਰ ਆਮ ਆਦਮੀ ਨੂੰ 140 ਔਰ ਬੈਂਸ ਬ੍ਰਦਰ ਜਿਹੜੇ ਇੰਡੀਪੈਂਡੈਂਟ ਹੈ, ਉਹਨਾਂ ਨੂੰ 1.5 ਲੱਖ। ਇਆਲੀ ਤੇ ਬੈਂਸ ਦੋਨੋਂ ਬਰਾਬਰ ਖੜੇ ਹੋ ਗਏ। ਸੋ ਹੁਣ ਤੁਸੀਂ ਫਕੀਰ ਦਾ ਪੁਆਇੰਟ ਕਰ ਲਿਆ, ਪਰ ਗੁੜ ਘੱਟ ਪਾਇਆ। ਜਿੰਨਾ ਤੁਸੀਂ ਗੁੜ ਪਾਓਗੇ, ਉਨਾ ਹੀ ਮਿੱਠਾ ਹੋਣਾ, ਤੇ ਤੁਸੀਂ ਤਾਂ ਹਾਲੇ ਗੁੜ ਪਾਇਆ ਹੀ ਨਹੀਂ।